ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਤੇ ਦੋਸਤੋ, ਵੀਡੀਓ ਅੱਜ ਕਿਸਾਨ ਭਰਾਵਾਂ ਲਈ ਆ। ਕਿਸਾਨ ਭਰਾਵਾਂ ਲਈ ਕਿਵੇਂ ਜਿਵੇਂ ਆਪਾਂ ਨਾ ਖੇਤ ਪਾਈਪਾਂ ਬਾਰੇ, ਮੋਟਰ ਦੇ ਹਨਾ ਪਾਈਪ, ਜਿਹੜੇ ਪਾਈਪ ਹੁੰਦੇ ਨੇ ਉਹ ਪਹਿਲਾਂ ਹੁੰਦੇ ਸੀ 10-10 ਫੁੱਟੇ। ਇਸ ਟਾਈਮ ਅਸੀਂ ਪਿੰਡ ਠੀਕਰੀ ਵਾਲਾ ਵਿਖੇ ਪ੍ਰੇਮ ਵਰਕਸ਼ਾਪ 'ਚ ਖੜੇ ਆ, ਜਿੱਥੇ ਬਾਈ ਹੁਣੀ, ਮੈਂ ਕੈਮਰਾਮੈਨ ਨੂੰ ਕਹਿਣਾ ਚਾਹਣਾ, ਬਾਈ ਹੁਣੀ ਜਿਵੇਂ ਆ 10-10 ਫੁੱਟੇ ਜੋੜ ਹੁੰਦੇ ਸੀ ਨਾ, ਜੋੜਾਂ ਨੂੰ ਕੱਢ ਕੇ ਇਹ ਜੋੜ ਲਾ ਕੇ ਹੁਣ ਇਹਨੂੰ 20 ਫੁੱਟ ਦਾ ਬਣਾ ਰਹੇ ਨੇ। ਨਾਲੇ ਐ ਤਸੱਲੀ ਬਖਸ਼ ਕੰਮ ਕਰ ਰਹੇ ਨੇ, ਗਾਰੰਟੀ ਵੀ ਪੂਰੇ 10 ਸਾਲ ਦੀ ਆ। ਬਾਕੀ ਆਪਾਂ ਅੰਦਰ ਚੱਲ ਕੇ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆਂ ਵੀ ਉਹ ਆਪਾਂ ਹੋਰ ਕਿਹੜਾ ਕਿਹੜਾ ਕੰਮ ਕਰਦੇ ਨੇ ਬਾਈ ਹੁਣੀ। ਤੇ ਜਿਹੜਾ ਇਹਨਾਂ ਦਾ ਮੇਨ ਕੰਮ ਆ, ਇਹਨਾਂ ਨੇ ਹੁਣ ਸ਼ੁਰੂ ਕੀਤਾ ਵੀ ਜਿਹੜੇ ਪਾਈਪਾਂ ਨੂੰ ਜਿਵੇਂ ਮੂਹਰੇ ਦੱਸਿਆ ਮੈਂ ਵੀ 10-10 ਦੇ ਫੁੱਟ ਦੇ ਸੀ, ਉਹ ਹੁਣ 20-20 ਫੁੱਟ ਦੇ ਤਿਆਰ ਕਰਤੇ। ਕੈਮਰਾਮੈਨ ਨੂੰ ਕਹਿਣਾ ਚਾਹਣਾ ਕੋਲੇ ਆ ਕੇ ਆਹ ਦਿਖਾ ਦੇ, ਆਹ ਜੋੜ ਲੱਗਿਆ ਜਿਹਦੇ ਤੇ ਮਾੜਾ ਰੇਗ ਰੂਗ ਮਾਰਨ ਲੱਗ ਜੇ ਨਾ, ਜੋੜ ਦਾ ਪਤਾ ਨਹੀਂ ਲੱਗਣਾ ਵੀ ਜੋੜ ਹੈਗਾ ਕਿ ਨਾ। ਬਾਕੀ ਜਿਹੜਾ ਤੁਸੀਂ ਇਹ ਰੰਗ ਦੇਖ ਰਹੇ ਹੋ ਨਾ, ਇਹ ਕੈਮੀਕਲ ਪਾ ਕੇ ਮਾਰਿਆ ਗਿਆ ਵੀ ਜੋੜ ਦੀ ਇਹਨਾਂ ਨੇ 10 ਸਾਲ ਦੀ ਗਾਰੰਟੀ ਕਰਤੀ। ਜੇ ਜੋੜ ਤੁਹਾਡਾ ਖੁੱਲ ਗਿਆ 10 ਸਾਲਾਂ ਦੇ ਵਿੱਚ, ਇਹਨਾਂ ਦੀ ਪੂਰੀ ਫੁੱਲ ਗਾਰੰਟੀ ਆ। ਤੇ ਬਾਕੀ ਮੇਰੇ ਨਾਲ ਇੱਥੇ ਬਾਈ ਰਹੂਗਾ ਜਿਹੜਾ ਇੱਥੇ ਸਾਰੀ ਵਰਕਸ਼ਾਪ ਨੂੰ ਦੇਖਦਾ, ਉਹਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ harinder, ਕੀ ਹਾਲ ਆ ਵੀਰੇ? ਵਧੀਆ।
ਬਹੁਤ ਵਧੀਆ ਵੀਰੇ। ਆ ਮੈਕ ਲਾ ਦਈਏ ਪਹਿਲਾਂ ਤੇਰੇ।
ਲਾਓ ਲਾਓ ਲਾਓ।
ਤੇ ਹੋਰ ਪਹਿਲਾਂ ਇਹ ਦੱਸੋ, ਠੀਕ ਠਾਕ ਆ?
ਹਾਂ, ਵਧੀਆ ਵਧੀਆ ਬਾਈ।
ਤੇ ਕੰਮਕਾਰ ਕਿਵੇਂ ਚੱਲਦਾ ਬਾਈ?
ਕੰਮਕਾਰ ਵਧੀਆ ਚੱਲੀ ਜਾਂਦਾ, ਹੁਣ ਸੀਜ਼ਨ ਆ ਪੂਰਾ।
ਤੇ ਜਿਵੇਂ ਹਾਂ, ਜਿਵੇਂ ਮੈਂ ਕਿਸਾਨ ਭਰਾਵਾਂ ਨੂੰ ਦੱਸਤਾ ਵੀ ਆਪਣਾ ਜਿਵੇਂ ਸੀਜ਼ਨ ਸਟਾਰਟ ਹੋ ਗਿਆ, ਵੀ ਜਿਹੜੇ ਬੋਰਾਂ ਦੇ ਪਾਈਪ ਸੀ ਉਹ ਪਹਿਲਾਂ 10-10 ਫੁੱਟੇ ਸੀ, ਤੁਸੀਂ ਇਹਨਾਂ ਦਾ ਕੰਮ ਹੀ ਨਿਬੇੜਤਾ।
ਹਾਂ। ਹਾਂ ਜੀ, 10 ਫੁੱਟ ਕੰਮ ਹੀ ਨਿਬੇੜਦਾ ਬਾਈ।
ਇਹਦੇ ਬਾਰੇ ਮਾੜੀ ਜਿਹੀ ਭਰਾਵਾਂ ਨੂੰ ਜਾਣਕਾਰੀ ਦੇ।
ਇਹ harinder ਆਏ ਆ ਵੀਰੇ, ਜਿਵੇਂ ਪਹਿਲਾਂ ਪਾਣੀ ਉੱਤੇ ਸੀਗੇ ਹਨਾ, ਹੁਣ ਪਾਣੀ ਅੱਜ ਕੱਲ੍ਹ ਜੇ ਆਪਾਂ ਦੇਖੀਏ ਡੂੰਘੇ ਬਹੁਤ ਵਾਗੇ, ਹੁਣ ਬੋਰ ਵੀ ਪੂਰੇ ਪੂਰੇ ਨੇਗੇ।
ਹੂੰ, ਹਾਂ ਹਾਂ, ਹੂੰ ਹੂੰ,
ਜੇ ਆਪਾਂ ਨਲਕੇ ਕੱਢਦੇ ਆ, ਜਿੰਨੇ ਜੋੜ ਨੇ ਉਹ ਪਲੇਟਾਂ ਅੜ ਜਾਂਦੀਆਂ ਨੇਗੀਆਂ, ਫਿਰ ਆਪਾਂ ਖੋਜਲੀ ਜਾਂਦੇ ਆ ਹਨਾ।
ਠੀਕ ਹੈ। ਵੀ ਹਾਂ, ਮਤਲਬ ਕਿ 10 ਫੁੱਟ ਕੱਢ ਲਿਆ, ਉਹ ਇੰਨਾ ਕੁ ਉਹ ਚੱਕਦੀ ਆ। ਹਾਂ,
ਹਾਂ, ਪਲੇਟ ਹੁਣ ਕਿੱਥੇ ਮੰਨ ਲਓ ਵੀ ਇੱਥੇ ਪਲੇਟ ਆਉਂਦੀ ਸੀਗੀ, ਉਧਰ ਉੱਥੇ ਪਲੇਟ ਆ ਗਈ 10 ਫੁੱਟ ਤੇ, ਉਹਦੇ ਵਿੱਚ ਰਿਸਕ ਵੀ ਹੈਗਾ।
ਹੂੰ ਹੂੰ, ਹਾਂ
ਜਿਹੜੀਆਂ ਪਲੇਟਾਂ ਨੇਗੀਆਂ, ਜਿਵੇਂ ਆਪਣੇ ਉਹ ਪੁਰਾਣੇ ਨਲਕੇ ਪਏ ਨੇਗੇ ਉਧਰ, ਉਹਨਾਂ ਦਾ ਦਿਖਾ ਦਿਓ ਵੀਡੀਓ 'ਚ, ਇੱਥੋਂ ਜਿਵੇਂ ਉਹਨਾਂ ਨੂੰ ਜੰਗਾਲ ਪੈ ਜਾਂਦੀ ਆ।
ਹਾਂ ਹਾਂ, ਹਾਂ ਹਾਂ,
ਉਹ ਨਲਕਾ ਜੇ ਮੰਨ ਲਓ ਹੁਣ ਅਸੀਂ ਜਦੋਂ ਸਾਡੇ ਕੋਲ ਲੈ ਕੇ ਆਉਂਦੇ ਆ ਕਿਸਾਨ ਭਰਾ, ਜਦੋਂ ਅਸੀਂ ਦੇਖਦੇ ਆ ਨਾ ਇੱਥੋਂ ਖਰੇ ਪਏ ਹੁੰਦੇ ਨੇ ਜਮਾ ਵਿੱਚ, ਤਾਂ ਜਾਣੀ ਦੀ ਐ ਹੁੰਦਾ ਵੀ ਜੇ ਸਾਲ 6 ਮਹੀਨਿਆਂ ਦੇ ਵਿੱਚ ਵੀ ਟੁੱਟ ਕੇ ਡਿੱਗਣ ਵਾਲਾ ਕੰਮ ਹੁੰਦਾ।
ਹੂੰ, ਹਾਂ, ਠੀਕ,
ਇੱਥੋਂ ਪਲੇਟਾਂ ਨੂੰ ਕੱਢ ਕੇ, ਕੱਟ ਕੇ, ਸਮਾਰ ਕੇ ਫੇਰ ਇਹਨਾਂ ਨੂੰ ਖਰਾਦ ਦੇ ਉੱਤੇ ਤਿਆਰ ਕਰਦੇ ਆ।
ਹੂੰ ਹੂੰ, ਠੀਕ ਹੈ,
ਖਰਾਦ ਦੇ ਉੱਤੇ ਤਿਆਰ ਕਰਕੇ ਫੇਰ ਇਹਨਾਂ ਦਾ ਜੋੜ ਲਾਉਣੇ ਆ।
ਠੀਕ ਹੈ,
ਆਹ ਦੋਨੇ ਪਾਸੇ ਪੱਤੀਆਂ ਲਾਉਣੇ ਆ, ਇੱਕ ਉੱਪਰ ਆ ਗਈ, ਇੱਕ ਨੀਚੇ ਆ ਪੱਤੀ, ਇਹਦੇ ਹੇਠਲੇ ਪਾਸੇ ਆ।
ਠੀਕ ਹੈ, ਠੀਕ ਹੈ।
ਬਾਕੀ ਇੱਕ ਗੱਲ ਹੋਰ, ਜਿਹੜਾ ਰੰਗ ਮਾਰਦੇ ਆ ਅਸੀਂ, ਇਹ ਆਮ ਰੰਗ ਨਹੀਂ ਹੈਗਾ।
ਹਾਂ ਹਾਂ, ਉਹ ਮੈਂ ਦੱਸਤਾ ਵੀ ਕੈਮੀਕਲ ਪਾ ਕੇ ਗਾਰੰਟੀ ਵੀ ਦਿੰਦੇ ਬਾਈ ਕਹਿੰਦਾ ਇਹਦੀ।
ਹਾਂ, ਕੈਮੀਕਲ ਪਾ ਕੇ 10 ਸਾਲ ਦੀ ਗਾਰੰਟੀ ਹੈ, ਜੰਗਾਲ ਪੈਂਦੀ ਨਹੀਂ ਇਹਨੂੰ।
ਠੀਕ ਹੈ।
ਬਾਕੀ ਆਹ ਪਲੇਟਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ
ਹਾਂ, ਇਹਨਾਂ ਦਾ ਰੇਟ ਰੂਟ ਕੀ ਰਹਿਣ ਵਾਲਾ ਭਰਾ?
ਇਹਨਾਂ ਦਾ ਰੇਟ ਹੈਗਾ ਗਾ ਜਿਹੜਾ ਵੀਰੇ ਆਪਣਾ, ਜਿਵੇਂ ਹੁਣ 4 ਇੰਚੀ ਡਿਲੀਵਰੀ ਆ ਗਈ ਜਿਹੜੀ, ਇਹ 4 ਇੰਚੀ ਦੇ ਵਿੱਚ ਜੇ ਅਗਲਾ ਆਪਾਂ ਨੂੰ ਕਹਿ ਦੇਵੇ ਵੀ ਤੁਸੀਂ ਆਪਦੇ ਕੋਲੋਂ ਹੀ ਪਲੇਟਾਂ ਲੈ ਆਓ, ਸਾਨੂੰ ਤਾਂ ਤਿਆਰ ਚਾਹੀਦਾ, ਫੇਰ ਆਪਾਂ 5000 ਦੇ ਵਿੱਚ ਤਿਆਰ ਕਰਕੇ ਦਿੰਦੇ ਆ ਕਿ ਪੁਰਾਣੀਆਂ ਪਲੇਟਾਂ ਆਪਾਂ ਰੱਖਦੇ ਆ।
ਹਾਂ ਹਾਂ ਹਾਂ, ਵੀ ਸਾਰਾ ਕੁਝ ਤੁਸੀਂ ਕਰਨਾ। ਹਾਂ, ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਇੱਕ ਇੱਕ ਪੈਪ।
ਹਾਂ, ਇੱਕ ਪੈਪ, ਸਾਰੇ ਪੈਪ 18 ਪੈਪ 180 ਫੁੱਟ 5000 ਦੇ ਵਿੱਚ ਤਿਆਰ।
ਠੀਕ ਹੈ, ਠੀਕ ਆ। ਹਾਂ, 18 ਪੈਪ 180 ਫੁੱਟ 5000 ਬਸ।
ਹਾਂ, 4 ਇੰਚੀ।
ਠੀਕ ਹੈ, ਮੈਨੂੰ ਐ ਲੱਗਿਆ ਸੀ ਵੀ ਕਿਤੇ ਇੱਕ ਇੱਕ ਪੈਪ ਦਾ ਰੇਟ ਹੈ।
ਨਹੀਂ ਨਹੀਂ ਨਹੀਂ, 180 ਫੁੱਟ 4 ਇੰਚੀ ਆ ਜਿਹੜਾ।
ਠੀਕ ਹੈ ਜੀ।
ਜੇ ਅਗਲਾ ਕਹਿੰਦਾ ਵੀ ਅਸੀਂ ਪਲੇਟਾਂ ਲਿਆ ਕੇ ਦੇਣੀਆਂ ਨੇ ਜੀ, ਪੁਰਾਣੀਆਂ ਪਲੇਟਾਂ ਅਸੀਂ ਲੈ ਕੇ ਜਾਵਾਂਗੇ, ਫੇਰ ਆਪਾਂ 1000 ਰੁਪਈਆ ਘੱਟ ਹੈਗਾ, 4000 ਦੇ ਵਿੱਚ ਤਿਆਰ ਕਰਕੇ ਦੇਵਾਂਗੇ।
ਹਾਂ, ਲੈ ਕੇ ਜਾਵਾਂਗੇ। ਠੀਕ ਹੈ, ਵੀ ਉਹ ਚੱਲ ਹੋਏ ਲੋਹਾ ਹੋ ਜਾਂਦਾ।
ਹਾਂ, ਉਹ ਲੋਹਾ ਹੋ ਜਾਂਦਾ ਵਾ।
ਠੀਕ ਹੈ।
ਬਾਕੀ ਜਿਹੜੀ 3 ਇੰਚੀ ਡਿਲੀਵਰੀ ਹੁੰਦੀ, ਉਹ ਵੀ ਆਪਾਂ ਪਲੇਟਾਂ ਲਿਆ ਕੇ ਲਾਉਣੇ ਆ, ਅਗਲੇ ਨੇ ਆਪਣੀ ਤੇ ਸ਼ਰਤ ਗੱਲ ਤੇ ਵੀ ਤੁਸੀਂ ਸਾਨੂੰ ਤਾਂ ਤਿਆਰ ਕਰਕੇ ਦੇ ਦਿਓ ਜੀ, ਫੇਰ ਉਹ ਆਪਾਂ 4000 ਦੇ ਵਿੱਚ ਤਿਆਰ ਕਰਕੇ ਦਿੰਦੇ ਆ, ਪੁਰਾਣੀਆਂ ਪਲੇਟਾਂ ਰੱਖਾਂਗੇ।
ਹੂੰ ਹੂੰ, ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਤੇ ਜੇ ਅਗਲਾ 3 ਇੰਚੀ ਦਾ ਸਮਾਨ ਆਪਾਂ ਨੂੰ ਲਿਆ ਕੇ ਦਿੰਦਾ ਹੈ ਪਲੇਟਾਂ, ਫੇਰ ਆਪਾਂ 3000 ਰੁਪਈਆ ਲੈਂਦੇ ਆ।
ਹਾਂ ਹਾਂ, ਠੀਕ ਹੈ,
ਪੁਰਾਣੀਆਂ ਪਲੇਟਾਂ ਅਗਲਾ ਕਹਿੰਦਾ ਮੈਂ ਲੈ ਕੇ ਜਾਣੀਆਂ ਨੇ ਜੀ, ਨਵੀਆਂ ਲਿਆ ਕੇ ਦੇ ਦੂੰਗਾ।
ਠੀਕ ਹੈ। ਮਤਲਬ ਕਿ ਕਿਸਾਨ ਭਰਾਵੋ, ਜੇ ਤੁਸੀਂ ਨਵੇਂ ਦੇ ਪੈਸੇ ਲਾਓਗੇ ਨਾ, ਆਹ ਪੁਰਾਣਾ ਕੰਮ ਕਰਾ ਲਿਓ, ਤਸੱਲੀ ਬਖਸ਼ ਆ, ਤੁਹਾਡੇ ਲਈ ਕੋਈ ਘਾਟੇ ਦਾ ਸੌਦਾ ਨਹੀਂ ਹੈਗਾ। ਠੀਕ ਆ, ਇੰਨੇ ਹਜ਼ਾਰ ਚ ਅੱਜ ਕੱਲ੍ਹ ਲੋਹਾ ਤੁਹਾਨੂੰ ਕਿਹੜਾ ਦਿੰਦਾ ਨਾ, ਬਾਕੀ ਗਾਰੰਟੀ ਦਿੰਦੇ ਨੇ।
ਹਾਂ,
ਜੇ ਤੁਸੀਂ ਨਵੀਂ ਚੀਜ਼ ਲਾਓਗੇ ਉਹਦੀ ਗਾਰੰਟੀ ਨਹੀਂ ਆਉਂਦੀ। ਬਾਈ ਹੁਣੀ ਤੁਹਾਨੂੰ ਜੋੜ ਲਾ ਕੇ 10 ਸਾਲਾਂ ਦੀ ਗਾਰੰਟੀ ਦੇ ਰਹੇ ਨੇ।
ਉਹਦੀ ਗਾਰੰਟੀ ਗਾਰੰਟੀ ਹੈ ਬਈ।
ਇਦੋਂ ਬਾਅਦ ਬਾਈ ਭਰਾਵਾ ਆਪਾਂ ਗੱਲ ਕਰਦੇ ਆ, ਜਿਵੇਂ ਤੁਹਾਡੇ ਉੱਪਰ ਚਾਦਰਾਂ ਪਾਈਆਂ ਹੋਈਆਂ ਨੇ, ਇਹ ਚਾਦਰਾਂ ਦਾ ਵੀ ਤੁਸੀਂ ਕੰਮ ਕਰਦੇ ਹੋ?
ਹਾਂ, ਸ਼ੈੱਡ ਦਾ ਕੰਮ ਬਈ ਆਪਣਾ ਪੂਰਾ ਵਧੀਆ ਹੈਗਾ। ਜਿੱਥੇ ਆਪਾਂ ਇੱਕ ਵਾਰੀ ਸ਼ੈੱਡ ਪਾਇਆ ਏ, ਜਾਂ ਦੇ ਉੱਥੇ ਪਿੰਡ ਦੇ ਵਿੱਚੋਂ ਗਾਹਕ ਇੱਥੇ ਆਉਂਦੇ ਨੇ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਮਤਲਬ ਕਿ ਪੂਰੀ ਵਾਹ ਵਾਹ ਕਰਾ ਦਿੰਦੇ ਹੋ, ਚਰਚਾ 'ਚ ਕੰਮ।
ਹਾਂ, ਮੈਂ ਕਹਣਾ ਵੀ ਫਰੀਦਕੋਟ ਏਰੀਆ ਦੇਖ ਲੈ ਕਿੱਥੇ ਆਗਾ, ਦੂਰ ਦੂਰ ਤੱਕ ਆਪਾਂ ਸ਼ੈੱਡ ਪਾ ਕੇ ਆਉਣੇ ਆਗੇ।
ਠੀਕ ਹੈ।
ਨਿਹਾਲ ਸਿੰਘ ਵਾਲਾ ਕਿੱਥੇ ਆ?
ਇੱਕ ਗੱਲ ਹੋਰ ਆ ਵਿਚਾਲੇ ਤੇਰੀ, ਜੇ ਕੋਈ ਸਾਡੀ ਵੀਡੀਓ ਦੇਖ ਕੇ ਕੰਮ ਕਰਾਉਂਦਾ ਮੇਰੇ ਕੋਲੇ ਆ ਜਾਓ, ਮੇਰਾ ਨੰਬਰ ਹੋਊਗਾ, 500 ਰੁਪਇਆ ਮੈਂ ਘਟਾਊਂਗਾ। ਠੀਕ ਹੈ ਨਾ ਬਾਈ?
ਕੋਈ ਗੱਲ ਨਹੀਂ, ਠੀਕ।
ਹਾਂ, ਜੇ ਕੋਈ ਬੰਦਾ ਇਕੱਠਾ ਕੰਮ ਲੈ ਕੇ ਆਉਂਦਾ।
ਬਾਕੀ ਇਕੱਠਾ ਕੰਮ ਲੈ ਕੇ ਆਉਂਦਾ ਜੀ।
ਹਾਂ
ਹਾਂ, ਬਾਕੀ ਅਸੀਂ ਗੁੰਜਾਇਸ਼ ਤਾਂ ਬਾਹਲੀ ਰੱਖੀ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਤੈਨੂੰ ਪਤਾ ਹੀ ਆ ਹਨਾ, ਪੂਰਾ ਪੂਰਾ ਹੀ।
ਹਾਂ। ਤੇ ਇੱਕ ਹੋਰ ਜਿਵੇਂ ਜਨਰੇਟਰ ਵਗੈਰਾ ਦਾ ਕੰਮ ਸਾਰਾ ਕੁਝ।
ਹਾਂ, ਜਨਰੇਟਰ ਬਈ ਆਪਾਂ ਨਵੇਂ ਵੀ ਤਿਆਰ ਕਰਦੇ ਆ, ਪੁਰਾਣੇ ਜਨਰੇਟਰ ਨੇ ਕੋਈ ਆਪਣਾ ਕਰੰਟ ਘਟਾਉਣਾ ਵਧਾਉਣਾਗਾ, ਕੋਈ ਚੱਕਰ ਨਹੀਂ ਮਿਲਦੇ, ਉਹ ਸਾਰਾ ਕੰਮ ਆਪਾਂ ਕਰ ਦਿੰਨੇ ਆ।
ਠੀਕ ਹੈ, ਠੀਕ ਹੈ। ਹੂੰ, ਮਤਲਬ ਕਿ ਟੋਟਲੀ ਕੰਮ ਕਰ ਦਿੰਦੇ ਹੋ।
ਹਾਂ, ਟੋਟਲੀ ਟੋਟਲੀ।
ਠੀਕ ਹੈ,
ਬਾਕੀ ਇੱਕ ਆਪਾਂ ਮੰਜਿਆਂ ਦੇ ਜੋੜੇ ਤਿਆਰ ਕਰਦੇ ਆ।
ਠੀਕ ਹੈ,
ਇੱਕ ਜੋੜਾ ਆਪਾਂ ਕਰਦੇ ਆ 3000 ਦੇ ਵਿੱਚ ਤਿਆਰ, ਇੱਕ ਕਰਦੇ ਆ ਆਪਾਂ 2800 ਚ ਤਿਆਰ।
ਠੀਕ ਹੈ, ਠੀਕ ਹੈ,
ਤੇ ਉਹ ਮੰਜਾ ਹੁੰਦਾ, ਇੱਕ ਮੰਜਾ ਹੁੰਦਾ 11 ਕਿਲੋ ਦਾ।
ਠੀਕ ਹੈ,
ਹਾਂ, ਉਹ ਵੀ ਆਪਣਾ ਪੂਰਾ ਵਧੀਆ ਹੈਗਾ, ਜਾਣੀ ਦੀ ਗਾਰੰਟੀ ਵਾਲਾ ਕੰਮ।
ਠੀਕ ਹੈ, ਠੀਕ ਹੈ। ਵੀ ਮਤਲਬ ਕਿ ਯਾਰ ਜਿਹੜਾ ਬਿਲਡਿੰਗ ਤੋਂ ਕੰਮ ਹੋਣ ਵਾਲਾ ਉਹ ਤੁਸੀਂ ਟੋਟਲੀ ਕਰ ਦਿੰਦੇ ਹੋ।
ਹਾਂ, ਟੋਟਲੀ ਬਈ, ਟੋਟਲੀ।
ਤੇ ਬਾਕੀ ਦੱਸ ਦੇਣਾ ਚਾਹੁੰਦੇ ਆ ਵੀ ਕਈ ਵਾਰ ਹਨਾ ਦੁਕਾਨਦਾਰ ਕਰਾਉਂਦਾ ਹੁੰਦਾ ਬਾਹਰੋਂ ਕੰਮ ਬਾਈ, ਆਹ ਤੁਹਾਨੂੰ ਇਹਦੇ ਕੋਲੇ ਲਿਆ ਕੇ, ਖਰਾਦ ਕੋਲੇ ਲਿਆ ਕੇ ਖੜਾਤਾ, ਇੱਥੇ ਸਾਰਾ ਬਾਈ ਹੁਣੀ ਆਪ ਕੰਮ ਕਰਦੇ ਨੇ।
ਹਾਂ ਜੀ ਬਈ,
ਬਾਕੀ ਇੱਕ ਦੋ ਜਾਣੇ ਲੇਬਰਾਂ ਤੇ ਰੱਖੇ ਪਏ ਨੇ ਬਾਈ ਹੁਣੀ, ਉਹ ਵੀ ਨਾਲ ਕੰਮ ਕਰਾਉਂਦੇ ਨੇ। ਆਹ ਬਾਈ ਜਿਹੜਾ ਦੇਖ ਰਹੇ ਹੋ ਤੁਸੀਂ, ਇਹ ਪੇਂਟਰ ਆਗਾ। ਜਿਹੜੀ ਚੀਜ਼ ਤੁਸੀਂ ਜੇ ਤੁਸੀਂ ਨਲਕੇ ਤੇ ਵੀ ਰੰਗ ਕਰਾਉਣਾ ਨਾ, ਤੁਹਾਨੂੰ ਨਲਕੇ ਤੇ ਵੀ ਰੰਗ ਕਰਕੇ ਦੇ।
ਇਹਦਾ ਬਾਈ ਦਾ ਮੇਨ ਕੰਮ ਰੰਗ ਦਾ ਗਾ ਜਾਣੀ।
ਠੀਕ ਆ, ਹਾਂ, ਠੀਕ ਹੈ।
ਹਾਂ, ਆਪਣੇ ਕੋਲ ਹੀ ਹੁੰਦਾ ਬਾਈ ਇਹ ਬਸ।
ਤੇ ਬਾਕੀ ਦੋਸਤੋ ਤੁਸੀਂ ਸਾਰਾ ਤਾਮਾ ਜਾਮਾ ਦੇਖ ਲਓ ਤੇ ਵੀ ਮਤਲਬ ਕਿ ਜਿਹੜੀ ਮੇਨ ਅੱਜ ਦੀ ਗੱਲ ਸੀ ਵੀ ਉਹ ਐਂ ਸੀ ਵੀ ਕਿਸਾਨ ਭਰਾਵਾਂ ਨੇ ਹੁਣ ਜਿਵੇਂ ਡਿਲੀਵਰੀਆਂ ਚੇਂਜ ਕਰਨੀਆਂ ਹੁੰਦੀਆਂ ਨੇ ਹਨਾ, ਤੇ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਬਾਈ ਹੁਣਿਆਂ ਦਾ ਪ੍ਰੇਮ ਇੰਜੀਨੀਅਰ ਵਰਕਸ਼ਾਪ ਠੀਕਰੀ ਵਾਲਾ, ਠੀਕ ਹੈ, ਬਾਈ ਦਾ ਨਾਮ ਹੈਗਾ ਸੁਖਵਿੰਦਰ ਸਿੰਘ ਸਰਾਂ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਵੀ ਚੱਲੂਗਾ, ਤੁਸੀਂ ਉੱਥੋਂ ਵੀ ਕੰਟੈਕਟ ਕਰ ਸਕਦੇ ਹੋ। ਤੇ ਇੱਧਰ ਬਾਈ ਹੁਣੀ ਆਏ ਵੇ ਨੇ ਅੱਜ ਲੈਣ। ਇਹ ਬਾਈ ਹੁਣੀ ਨੇ ਆਪਦੀਆਂ ਜਿਹੜੀਆਂ ਇਹ ਪਾਈਪਾਂ ਜਿਹੜੀ ਆਪਾਂ ਗੱਲ ਕੀਤੀ ਆ, ਉਹ ਪਾਈਪਾਂ ਇਹਨਾਂ ਨੇ ਤਿਆਰ ਕਰਕੇ ਲੱਦੀਆਂ ਖੜੀਆਂ ਨੇ। ਬਾਈ ਹੁਣਿਆਂ ਕੋਲੋਂ ਯਾਰ ਕੰਮ ਕਹਿ ਦੋ, ਕੰਮ ਤਾਂ 5 ਮਿੰਟ ਬਾਈ ਹੁਣੀ ਵਿਹਲੇ ਨਹੀਂ ਰਹਿੰਦੇ। ਜਿਹੜੀ ਇਹ ਵੀਡੀਓ ਬਣ ਰਹੀ ਆ ਸਵੇਰੇ 9 ਵਜੇ ਬਣ ਰਹੀ ਆ, ਮੈਂ ਵੀ ਹਜੇ ਸੁੱਤਾ ਹੀ ਉੱਠ ਕੇ ਆਇਆ। ਬਾਈ ਹੁਣੀ ਕਹਿੰਦਾ ਜਲਦੀ ਆ ਜਾ ਬਾਈ, ਇਹ ਤੋਂ ਬਾਅਦ ਡਿਲੀਵਰੀਆਂ ਹੋਰ ਵੀ ਆਉਣੀਆਂ ਨੇ। ਤੇ ਜੇ ਤੁਸੀਂ ਵੀ ਬਾਈ ਕੋਈ ਵੀ ਕੰਮ ਕਰਾਉਣਾ, ਤੁਸੀਂ ਪ੍ਰੇਮ ਇੰਜੀਨੀਅਰ ਵਰਕਸ਼ਾਪ ਠੀਕਰੀ ਵਾਲੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਈ ਹੁਣੀ ਮੇਰੇ ਨਾਲ ਆ। ਸਤਿ ਸ਼੍ਰੀ ਅਕਾਲ ਵੀਰੇ, ਕਿਹੜਾ ਪਿੰਡ ਆ ਵੀਰੇ?
ਸਾਈਡ ਆ ਜੀ।
ਤੇ ਤੁਸੀਂ ਬਾਈ ਹੁਣੀ ਤਾਂ ਇੱਥੇ ਕੰਮ ਕਰਾਇਆ?
ਹਾਂਜੀ।
ਕਿਵੇਂ ਲੱਗਿਆ ਬਾਈ ਤੁਹਾਨੂੰ?
ਨਹੀਂ ਵਧੀਆ, ਮੈਂ ਤਾਂ ਆਉਂਦਾ ਜਾਂਦਾ ਰਹਿਣਾ ਵਰਕਸ਼ਾਪ ਤੇ ਪਹਿਲਾਂ ਹੀ।
ਠੀਕ ਹੈ।
ਹਾਂਜੀ, ਮੈਨੂੰ ਹੋ ਗਏ 2 ਸਾਲ ਆਉਂਦੇ ਨੂੰ ਇੱਥੇ।
ਠੀਕ ਹੈ, ਰੇਟ ਪੱਖੋਂ ਕਿਵੇਂ ਲੱਗਿਆ?
ਰੇਟ ਵਧੀਆ ਹੈਗਾ ਆਪਾਂ।
ਰੇਟ ਠੀਕ ਆ?
ਹਾਂਜੀ।
ਵੀ ਨਾ ਬਾਹਲਾ ਹਾਈ ਆ ਨਾ ਬਾਹਲਾ ਲੋ ਆ?
ਨਾ ਨਾ, ਠੀਕ ਆ, ਬੰਦੇ ਪੂਰੇ।
ਮੇਨ ਕੰਮ ਤਾਂ ਤੁਸੀਂ ਜਿਹਦੀ ਖਾਤਰ ਆਉਣੇ ਹੋ, ਉਹ ਕੀ ਹੈਗਾ?
ਨਹੀਂ, ਪਾਈਪਾਂ ਦਾ ਬਹੁਤ ਵਧੀਆ ਕੰਮ ਆ। ਮੈਂ ਪਹਿਲਾਂ ਠੇਕੇਦਾਰ ਹੋਰ ਨਾਲ ਆਉਂਦਾ ਰਿਹਾ।
ਠੀਕ ਹੈ।
ਹਾਂ।
ਵੀ ਮੇਨ ਤਾਂ ਤੁਸੀਂ ਕੰਮ ਕਰਕੇ ਹੀ ਆਉਣੇ ਹੋ।
ਕੰਮ ਕਰਕੇ ਆਉਂਦੇ ਆ, ਪੂਰਾ ਵਧੀਆ ਕੰਮ, ਤਸੱਲੀ ਬਖਸ਼ ਕੰਮ ਕਰਦੇ।
ਠੀਕ ਹੈ। ਤੇ ਲੈ ਵੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਕਿਸਾਨ ਭਰਾਵਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੂੰ ਇਹਨਾਂ ਦੀ ਚੀਜ਼ਾਂ ਦੀ ਲੋੜ ਹੈ। ਧੰਨਵਾਦ।